ਅਸੀਂ ਮੁੱਲ ਲਿੱਤੀਆਂ ਹੋਈਆਂ।
ਕੋਈ ਗੱਲ ਨਹੀਂ।
ਕਿਆ ਮੁੱਲ ਲਿੱਤਾ ਹੋਇਆ?
ਤੁਸੀਂ ਮੁੱਲ ਲਿੱਤੀ ਆ, ਠੀਕ ਹੈ ਜੀ, ਸਾਨੂੰ ਸੈਂਟਰ ਦੀ ਪਾਲਿਸੀ ਹੈ।
ਕਿਹੜੀ ਸੈਂਟਰ ਦੀ ਪਾਲਿਸੀ ਹੈ?
2014 ਦੇ ਜਿਹੜਾ ਐਕਟ ਪਾਸ ਹੋਇਆ ਸੀ, ਅਸੀਂ ਉਹਦੇ ਹਿਸਾਬ ਨਾਲ ਖੜੇ ਆ। ਇਹ ਪਾਰਕਿੰਗ ਵਾਲਾ, ਇਹ ਪਾਰਕਿੰਗ ਨਾਲ ਗੱਲ ਕਰੋ ਜੀ। ਅਸੀਂ ਨਹੀਂ ਕੀਤੀ, ਅਸੀਂ ਆਪਣੇ ਬਾਜ਼ਾਰ 'ਚ 10 ਰੇਹੜੀਆਂ ਲੱਗੀਆਂ।
ਅਸੀਂ ਇੱਥੇ ਰੇਹੜੀ ਨਹੀਂ ਲੱਗਣ ਦੇਣੀ।
ਤੁਸੀਂ ਨਹੀਂ ਰੋਕ ਸਕਦੇ ਸਾਨੂੰ, ਦੁਕਾਨਦਾਰ ਨਹੀਂ ਰੋਕ ਸਕਦਾ ਸਾਨੂੰ, ਪ੍ਰਸ਼ਾਸਨ ਕਹਿ ਸਕਦਾ।
ਰੋਕਾਂਗੇ।
ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ। ਜੇ ਤੁਸੀਂ ਸਾਡੇ ਨਾਲ ਲੜਨਾ, ਦੇਖੋ, ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਨਾਲ ਬਹਿਸ ਕਰਦੇ ਚੰਗੇ ਨਹੀਂ ਲੱਗਦੇ।
ਮਾਲਕ ਆਂ ਦੁਕਾਨ ਦੇ। ਬਹਿਸ ਤਾਂ ਕਰੇਗਾ ਵੀ ਨਹੀਂ ਤੂੰ ਬਹਿਸ।
ਠੀਕ ਹੈ ਕਿ ਨਹੀਂ ਜੀ? ਮੈਂ ਤਾਂ ਉਹ ਨਹੀਂ, ਨਹੀਂ, ਪਤਾ ਕੀ ਗੱਲ ਹੈ ਜੀ, ਇੱਥੇ ਇਹ ਟੌਪਿਕ ਤੇ ਨਹੀਂ ਕਰ ਸਕਦਾ ਮੈਂ ਤੁਹਾਡੇ ਨਾਲ।
ਬਸ।
ਕਿਉਂਕਿ ਇਹ ਟੌਪਿਕ ਤੇ ਸਾਡੀ ਜਿਹੜੀ ਮੰਗ ਹੈ ਜੀ, ਅਸੀਂ ਉਹ ਮੰਗਣੀ ਆ ਆਪਣੀ।
ਅਸੀਂ ਇੱਥੇ ਜਿਹੜੀ ਮੰਗ ਆ ਆਪਣੀ ਜਿੱਥੋਂ ਮੰਗਣੀ ਆ ਮੰਗੋ, ਇੱਥੇ ਅਸੀਂ ਰੇਹੜੀਆਂ ਨਹੀਂ ਲੱਗਣ ਦੇਣੀਆਂ ਆਪਣੀ ਦੁਕਾਨਾਂ ਮੂਹਰੇ।
ਭਾਜੀ, ਇਹ ਤੁਹਾਡੀ ਦੁਕਾਨ ਨਹੀਂ, ਤੁਹਾਡੀ ਦੁਕਾਨ ਤੇ ਅਸੀਂ ਅੱਗੇ ਲਾਵਾਂਗੇ।
ਮਹਾਰਾਜ, ਗਾਹਕ ਕਿੱਥੋਂ, ਗਾਹਕ ਕਿੱਥੋਂ ਕਿੱਥੋਂ ਲੰਘੂਗਾ?
ਤੁਸੀਂ ਆਹ ਰੇਹੜੀਆਂ ਚੁਕਾ ਦਿਓ। ਤੁਸੀਂ ਆਹ ਰੇਹੜੀਆਂ ਚੁਕਾ ਦਿਓ। ਆਹ ਗੱਡੀਆਂ ਚੁਕਾ ਦਿਓ, ਠੀਕ ਹੈ, ਸਾਨੂੰ ਕੋਈ ਜੀ, ਜਿਹੜੀ ਮੈਂ ਗੱਲ ਕਰਾਂ, ਆਹ ਗੱਡੀਆਂ ਚੁਕਾਓ ਜੀ, ਕੁਛ ਚੁਕਾਓ, ਸਾਡੇ ਨਾਲ ਕੋਈ ਬਹਿਸ ਬਸ।
ਇੱਥੇ ਤੁਸੀਂ ਲੱਗਣ ਨੂੰ ਜਗ੍ਹਾ ਨਹੀਂ ਹੈ। ਨਹੀਂ, ਬਹਿਸ ਨਹੀਂ ਹੈਗੀ। ਤੂੰ ਆਹ ਵਰਡ ਨਹੀਂ ਬੋਲਣਾ।
ਨਾ, ਅਸੀਂ ਕਿਉਂ ਨਹੀਂ? ਅਸੀਂ ਦੇਖੋ ਜੀ, ਮੇਰੀ ਗੱਲ ਸੁਣੋ, ਸਾਡਾ ਜਿਹੜਾ ਪ੍ਰਸ਼ਾਸਨ ਸਾਡੇ ਨਾਲ, ਕਿਹਦੇ ਨਾਲ? ਮੇਰਾ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ ਜੀ। ਸਾਡੀਆਂ ਰੇਹੜੀਆਂ ਲੱਗੀਆਂ, ਸਾਡੀ ਰੇਹੜੀ ਤੇ ਜਿਹੜਾ ਅਟੈਕ ਕਰੂਗਾ, ਅਸੀਂ ਉਹਨੂੰ ਕਵਾਂਗੇ।
ਕਹਿੰਦਾ ਵੀ ਆਹ ਜੀ, ਆਹ ਜੀ।
ਜਿਹੜਾ ਸਾਡੀ ਰੇਹੜੀ ਤੇ ਅਟੈਕ ਕਰੂਗਾ ਜੀ, ਅਸੀਂ ਉਹਨੂੰ ਕਹਾਂਗੇ ਜੀ।
ਬਿਲਡਿੰਗਾਂ ਬਣਾਈਆਂ ਅਗਲੇ ਨੇ।
ਉਹ ਸਰ, ਜਿਹਨੇ ਬਣਾਈਆਂ ਨੇ ਉਹਨੂੰ ਕਿਹਾ ਨਾ, ਅਸੀਂ ਤੁਹਾਨੂੰ ਤਾਂ ਨਹੀਂ ਕਿਹਾ ਹੈਗਾ।
ਤੂੰ ਵੀ ਤੂੰ ਆਹ ਗੱਲ ਨਹੀਂ ਕਰਨੀ।
ਨਾ, ਨਾ, ਜਿਹਨੇ ਬਣਾਈਆਂ ਉਹਨੂੰ ਕਿਹਾ, ਤੁਹਾਡੇ ਨਾਲ ਤਾਂ ਨਹੀਂ ਕਰਦੇ। ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ। ਉਹ ਅਸੀਂ ਤੁਹਾਡੇ ਨਾਲ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਨਹੀਂ ਕਰਦੇ।
ਦਮਾ ਬਣਾ ਲਈ।
ਮੈਂ ਕਿਹਾ ਤੁਸੀਂ ਬਣਾ ਲਈ ਕੋਈ, ਤੁਹਾਡੇ ਨਾਲ ਤਾਂ ਨਹੀਂ ਕਰਦੇ ਅਸੀਂ। ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ ਪਏ। ਓਏ, ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ, ਅਸੀਂ ਆਪਣੀ ਕਰਦੇ ਪਏ ਆ ਨਾ। ਅਸੀਂ ਤੁਹਾਡਾ ਨਾਂ ਤਾਂ ਨਹੀਂ ਦਿੱਤਾ। ਜਿਹੜਾ ਭਰਾ ਵਾਂ ਸਾਡੇ ਬੜੇ, ਤੁਹਾਨੂੰ ਭਰਾ ਵਾਂਗੂ ਇੱਜ਼ਤ ਦਿੰਦਾ ਨਾ ਮੈਂ। ਦਿੰਦਾ ਨਾ ਤੁਹਾਨੂੰ ਇੱਜ਼ਤ।
ਮੁੱਦਾ ਕਿਤੇ ਛੇੜਦਾ?
ਉਹ ਮੁੱਦਾ ਮਾਰੇ, ਸਾਡੀ ਰੇਹੜੀ ਤੇ ਰੋਜੀ ਰੋਟੀ ਤੇ ਲੱਤ ਮਾਰਦਾ ਅਗਲਾ।
ਜਿਹੜਾ ਹੈਗਾ ਦੇਖ।
ਤੁਸੀਂ ਉਹਨੂੰ ਕਹੋ।
ਰੇਹੜੀਆਂ ਨਹੀਂ ਲੱਗਣ ਦੇਣੀਆਂ।
ਤੁਸੀਂ ਉਹਨੂੰ ਇਹ ਗੱਲ ਕਹੋ ਵੀ ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ ਨਾ, ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ, ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ।
ਮੈਂ ਕਿਹਾ ਅਸੀਂ ਲੱਗਣ ਦੇਣੀ।
ਫੇਰ ਉਹੀ ਗੱਲ, ਫਿਰ ਤੁਸੀਂ ਆਹ ਨਾ ਬਹਿਸ ਕਰੋ ਜੀ। ਤੁਸੀਂ ਆਹ ਬਹਿਸ ਨਾ ਕਰੋ ਸਾਡੇ ਨਾਲ।
ਤੂੰ ਚਲਾਨਾ।
ਮੈਂ ਨਹੀਂ ਚਲਾਉਂਦਾ, ਉਹ ਚਲਾ ਰਹੇ ਨੇ ਜਿਹੜੇ ਚਲਾ ਰਹੇ ਨੇ। ਅਸੀਂ ਨਹੀਂ ਕਿਸੇ ਨੂੰ ਚਲਾਉਂਦੇ, ਅਸੀਂ ਆਪਣੀਆਂ ਰੇਹੜੀਆਂ ਲਾਈਆਂ ਹੋਈਆਂ ਨੇ। ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲਾਂਗੇ, ਤੁਸੀਂ ਸਾਨੂੰ ਕਹਿਓ ਆ ਕੇ।
ਜਿਹੜਾ ਤੈਨੂੰ ਮੈਂ ਗੱਲ ਕਹੀ ਹੈ, ਤੈਂ ਇਹ ਮੁੱਦਾ ਨਹੀਂ ਕਰਨਾ।
ਕੀ ਨਹੀਂ ਕਰਨਾ? ਉਹ ਇਹਦਾ ਮੁੱਦਾ ਸ਼ਹਿਰ ਕਰਦੇ, ਸਾਨੂੰ ਕੀ ਲੋੜ ਹੈ ਜੀ?
ਹਾਂ, ਫਿਰ ਤੂੰ ਆਹ ਮੀਡੀਆ ਨੂੰ ਕਹਿੰਦਾ ਜੀ,
ਇਹਦਾ ਸਾਨੂੰ ਲੋੜ ਹੀ ਨਹੀਂ ਭਾਜੀ। ਉਹ ਮੀਡੀਆ ਨੂੰ ਤਾਂ ਅਸੀਂ ਤਾਂ ਕਹਿੰਦੇ, ਸਾਡੀ ਰੇਹੜੀ ਦੀ ਵੀਡੀਓ ਬਣਾ ਰਹੇ ਨੇ ਉਹ।
ਕਿਹੜੇ ਬਰਾਂਡੇ ਦਾ ਆਪਣੇ ਬਰਾਂਡੇ?
ਉਹ ਮਹਾਰਾਜ, ਉਹ ਤੁਸੀਂ ਇੱਧਰ ਜਾ ਕੇ ਦੇਖੋ ਤਾਂ ਸਹੀ।
ਅਸੀਂ ਉੱਥੋਂ ਕੀ ਲੈਣਾ?
ਗਲਤ ਤੁਹਾਡਾ ਤਾਂ ਨਾਂ ਨਹੀਂ ਲਿੱਤਾ ਸੀ, ਤੁਹਾਡਾ ਤਾਂ ਨਾਂ ਨਹੀਂ ਲਿੱਤਾ, ਤੁਹਾਡਾ ਕੋਈ ਗੱਲਬਾਤ ਨਹੀਂ ਕੀਤੀ।
ਬਣਾਇਆ, ਬਣਾ ਲਿਆ।
ਕਿਵੇਂ?
ਜਿਹਨੇ ਬਰਾਂਡਾ ਬੰਦ ਕੀਤਾ, ਦੱਸ ਮੈਨੂੰ।
ਉਹ ਬਰਾਂਡੇ ਤੁਸੀਂ ਹੁਣ ਦੁਕਾਨਦਾਰਾਂ ਕੋਲ ਆਪ ਜਾ ਕੇ ਦੇਖੋ ਪ੍ਰਧਾਨ ਜੀ।
ਤੂੰ ਦੇਖਣਾ।
ਉਹ ਵੀਰੇ, ਅਸੀਂ ਆਪਣੀ ਰੇਹੜੀ ਤੇ ਖੜੇ ਆ। ਛੋਟੇ ਭਾਈ, ਅਸੀਂ ਰੇਹੜੀ ਤੇ ਖੜੇ ਆ, ਅਸੀਂ ਲੜਨਾ, ਸਾਡੇ ਭਰਾ ਨੇ ਇਹ ਵੱਡੇ। ਸੁਣ ਲੈ ਪਹਿਲਾਂ ਮੇਰੀ ਪੂਰੀ ਗੱਲ, ਠੀਕ ਹੈ? ਇਹਨਾਂ ਨਾਲ ਸਾਡਾ ਕੋਈ
ਗੱਲ ਕਰ ਮੇਰੇ ਮੂਹਰੇ।
ਇੱਧਰ ਛੋਟੇ ਭਾਈ, ਆਹ ਹੈਗੀਆਂ ਰੇਹੜੀ ਵਾਲੀਆਂ ਗੱਲਾਂ, ਆਹ ਮਾਹੌਲ ਵਾਲਾ ਕੰਮ ਖਰਾਬ ਨਾ ਕਰ। ਇਹਨੂੰ ਵੀਰ ਜੀ ਸਮਝਾਓ ਮਾੜਾ ਜਿਹਾ।
ਨਹੀਂ, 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 ਨਹੀਂ ਹੈਗਾ।
ਠੀਕ ਹੈ ਕਿ ਨਹੀਂ? ਆਪਾਂ ਚੰਗੇ ਨਹੀਂ ਲੱਗਦੇ, ਆਪਾਂ ਇੱਕ ਦੂਜੇ ਨਾਲ ਬਹਿਸ ਕਰਦੇ, ਆਪਾਂ ਸ਼ਹਿਰਦਾਰ ਬੰਦੇ ਆ ਸਾਰੇ।
ਮਾਹੌਲ ਮਹੂਲ ਵਾਲਾ ਨਾ ਸਮਝੀਂ
ਕਿਤੇ ਦਮ ਹੋਊਗਾ ਨਾ, ਦਮ ਹੋਊਗਾ ਜੀ ਤੇ ਕਰਾ ਕੇ
ਦਿਖਾ ਦਿੰਦਾ ਹੁਣੀ, ਜੇ ਤੂੰ ਦੇਖਣਾ ਚਾਹੁੰਦਾ ਕੁਛ।
ਮੈਂ ਨਾ ਹਜੇ ਸਿਰਫ ਰੇਹੜੀ ਵਾਲੇ ਪਿੱਛੇ ਬੋਲਦਾ ਪਿਆ ਵਾਂ।
ਕਰਨਾ, ਕਿਹਨੂੰ
ਠੀਕ ਹੈ ਕਿ ਨਹੀਂ?
ਚੱਲ ਤੂੰ ਤੂੰ ਜੋ ਕਰਨਾ ਨਾ,
ਮੇਰੀ ਗੱਲ ਸੁਣ। ਕਰਨਾ ਹੀ ਨਹੀਂ ਅਸੀਂ ਕੋਈ, ਅਸੀਂ ਕਰਨਾ ਹੀ ਨਹੀਂਗਾ, ਅਸੀਂ ਲੜਨਾ ਹੀ ਨਹੀਂ। ਉਹ ਅਸੀਂ ਲੜਨਾ ਹੀ ਨਹੀਂਗਾ।
ਤੈਨੂੰ ਮੈਂ ਦਿਖਾਊਂਗਾ ਫਿਰ।
ਉਹ ਵੀਰ ਜੀ, ਅਸੀਂ ਨਹੀਂ ਲੜਨਾ।
ਤੂੰ ਆਹ ਬਹਿਸ, ਤੂੰ ਆਹ ਬਹਿਸ ਕਰਨਾ ਨਾ, ਸਾਡੇ ਨਾਲ ਬਹਿਸ ਨਾ ਕਰੀ।
ਮੈਂ ਸਮਝ ਗਿਆ।
ਮਾਰਕੀਟ 'ਚ ਗਾਂਡੂ ਆ ਅਸੀਂ, ਗਾਂਡੂ ਨਹੀਂ ਹੈਗੇ।
ਵੀਰ ਜੀ, ਮੈਂ ਤੁਹਾਡੀ ਇੱਜ਼ਤ ਕਰਦਾ ਸੀ, ਮੈਂ ਤੁਹਾਡੀ ਹੁਣ ਵੀ ਕਰ ਰਿਹਾ, ਤੁਹਾਡੀ ਮੈਂ ਪਹਿਲਾਂ ਵੀ ਕਰਦਾ ਸੀ। ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਸਾਡਾ ਰੇਹੜੀ ਵਾਲੇ ਦਾ ਰੌਲਾ, ਸਾਡਾ ਪ੍ਰਸ਼ਾਸਨ ਨਾਲ ਰੌਲਾ। ਤੁਹਾਡੇ ਨਾਲ ਸਾਡਾ ਕੋਈ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਧਿਆਨ ਨਾਲ ਗੱਲ ਕਰੇ। ਇਹਨੂੰ ਕਹਿ ਦੇਖ।
ਗੋਲਡੀ ਜੀ, ਕੀ ਕਹਿਣਾ ਚਾਹੁੰਦੇ ਹੋ? ਦੁਕਾਨਦਾਰ ਆਰੋਪ ਲਗਾ ਰਹੇ ਨੇ ਕਿ ਜਿਹੜਾ ਉਹਨਾਂ ਦਾ ਕਾਰੋਬਾਰ ਹੈ ਠੱਪ ਹੋ ਰਿਹਾ ਹੈ ਤੇ ਤੁਹਾਡੇ ਜਿਹੜੀ ਰੇਹੜੀ ਫੜੀ ਤੁਸੀਂ ਇੱਥੇ ਲਗਾ ਰਹੇ ਹੋ, ਜਦ ਕਿ ਨਗਰ ਕੌਂਸਲ ਵੱਲੋਂ ਜਿਹੜੀ ਹੈਗੀ ਹੈ ਬੰਦ ਕਰ ਦਿੱਤੀ ਹੈ।
ਨਹੀਂ ਜੀ, ਨਗਰ ਕੌਂਸਲ ਦੇ ਵਿੱਚ ਸਾਡੀ ਇੱਕ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ ਸੈਂਟਰ ਸਰਕਾਰ ਵੱਲੋਂ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਦਾ ਵਾ, ਜੇ ਉਹਨੂੰ ਉੱਥੋਂ ਉਠਾਉਣਾ ਵਾ ਤਾਂ ਪਹਿਲਾਂ ਉਹਨੂੰ ਜਗ੍ਹਾ ਦਿੱਤੀ ਜਾਵੇ, ਜਿਹਦੇ ਅੰਡਰ 7 ਜ਼ੋਨ ਵੀ ਸ਼ਹਿਰ ਦੇ ਵਿੱਚ ਸਿਰਫ ਇਹ ਕਾਗਜ਼ਾਂ ਦੇ ਵਿੱਚ ਪਾਸ ਹੋਏ ਨੇ। ਸਾਡੀ ਪਿਛਲੇ 1-2 ਦਿਨ ਪਹਿਲਾਂ ਇੱਕ ਨਗਰ ਕੌਂਸਲ ਟਾਊਨ ਵੈਂਡਿੰਗ ਦੀ ਕਮੇਟੀ ਦੀ ਮੀਟਿੰਗ ਵੀ ਹੋਈ ਹੈ। ਅਸੀਂ ਉਹਦੇ 'ਚ ਵੀ, ਉਹਦੇ 'ਚ ਚੇਅਰਮੈਨ ਈਓ ਸਾਹਿਬ ਨੇ ਜੀ, ਤੇ 17 ਮੈਂਬਰੀ ਉਹ ਕਮੇਟੀ ਹੈ, ਤੇ ਉਹਦੇ ਵਿੱਚ ਹੀ ਅਸੀਂ ਮੰਗ ਰੱਖੀ ਹੈ ਵੀ ਜਿੰਨੇ ਵੀ ਸਾਡੇ ਰੇਹੜੀ ਫੜੀ ਵਾਲੇ ਭਰਾ ਨੇ, ਜਦ ਤੱਕ ਕੰਮ ਕਰਦੇ ਨੇ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜਦੋਂ ਤੁਸੀਂ ਸਾਨੂੰ ਪ੍ਰੋਪਰ ਤਰੀਕੇ ਨਾਲ ਜ਼ੋਨ ਬਣਾ ਕੇ ਦਿਓਗੇ, ਅਸੀਂ ਉੱਥੇ ਚਲੇ ਜਾਵਾਂਗੇ। ਪਰ ਸਾਨੂੰ ਨਹੀਂ ਸਮਝ ਲੱਗਦੀ ਵੀ ਕੁਝ ਦੁਕਾਨਦਾਰ ਇਹ ਸਾਡੀਆਂ ਜਿਹੜੀਆਂ ਰੇਹੜੀਆਂ ਫੜੀਆਂ, ਇਹਨਾਂ ਨੂੰ ਕਿਉਂ ਦਿੱਕਤ ਆ ਰਹੀ ਹੈ ਜੀ, ਕਿਉਂਕਿ ਇੱਥੇ ਜੇ ਰੇਹੜੀਆਂ ਫੜੀਆਂ ਨਹੀਂ ਲੱਗਣਗੀਆਂ, ਇੱਥੇ ਗੱਡੀਆਂ ਲੱਗ ਜਾਂਦੀਆਂ ਨੇ ਜੀ। ਨੰਬਰ 2 ਤੇ ਸਾਡੇ ਪਾਸੇ ਤਾਂ ਸਾਰਿਆਂ ਦਾ ਧਿਆਨ ਹੈਗਾ ਵੀ ਇਹ ਵਿਚਾਰੇ ਰੇਹੜੀ ਫੜੀ ਵਾਲੇ ਕਰਕੇ ਕਮਾਉਂਦੇ ਨੇ, ਖਾਂਦੇ ਨੇ, ਪਤਾ ਨਹੀਂ ਕਿਉਂ ਇਹਨਾਂ ਦੇ ਢਿੱਡ ਦੁਖਦੇ ਨੇ ਜੀ। ਨੰਬਰ 3 ਤੇ ਇਹਨਾਂ ਨੇ ਬਰਾਂਡੇ ਜਿਹੜੇ ਜਿੰਨੇ ਦੁਕਾਨਦਾਰ ਨੇ, ਇਹਨਾਂ ਦੇ ਬਰਾਂਡੇ ਇਹਨਾਂ ਦੇ ਅੱਗੇ ਅੱਗੇ ਨੇ ਜੀ। ਉਹਦੇ ਬਾਰੇ ਜੇ ਅਸੀਂ ਲੋਕ ਗੱਲ ਕਰਦੇ ਹਾਂ ਜਾਂ ਜਿਹੜਾ ਕੋਰਟ ਦੇ ਵਿੱਚ ਬੇਸਮੈਂਟ ਦਾ ਕੇਸ ਚੱਲਦਾ, ਤਾਂ ਸਾਡੇ ਨਾਲ ਇਹ ਲੜਨ ਨੂੰ ਪੈਂਦੇ ਨੇ ਜੀ। ਠੀਕ ਆ, ਅਸੀਂ ਕਹਿੰਦੇ ਹਾਂ ਸਾਡਾ ਸ਼ਹਿਰ ਆ, ਸਾਡੇ ਦੁਕਾਨਦਾਰ ਵੀ ਸਾਡੇ ਭਰਾ ਨੇ, ਅਸੀਂ ਆਪਸ ਭਾਈਚਾਰਾ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਇਹ ਮਸਲੇ ਦਾ ਹੱਲ ਹੈ, ਇਹ ਬੈਠ ਕੇ ਨਿਕਲ ਸਕਦਾ ਵਾ, ਵੀ ਜੇ ਸਾਡੀ ਕੋਈ ਰੇਹੜੀ ਫੜੀ ਨੂੰ ਕੋਈ ਦਿੱਕਤ ਵੀ ਆਉਂਦੀ ਆ, ਅਸੀਂ ਪਿੱਛੇ ਪਿੱਛੇ ਕਰਕੇ ਲਾ ਦਾਂਗੇ, ਹੋਰ ਵੀ ਲਾ ਦਾਂਗੇ। ਪਰ ਜੇ ਤੁਸੀਂ ਕਹੋ ਵੀ ਤੁਸੀਂ ਇੱਥੋਂ ਚੁਕਾਈ ਦੋਗੇ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਨਹੀਂ, ਪਰ ਗੋਲਡੀ ਜੀ, ਉਹ ਕਹਿ ਰਹੇ ਨੇ ਕਿ ਬਾਕੀ ਦਿਨ ਜਿਹੜੀ ਹੈਗੀ ਚੁਕਾ ਦਿੱਤੀ ਹੈਗੀ ਅਸੀਂ ਨਗਰ ਕੌਂਸਲ ਵੱਲੋਂ, ਅੱਜ ਸੰਡੇ ਦੇ ਦਿਨ ਹੀ ਤੁਸੀਂ ਦੁਬਾਰਾ ਜਿਹੜੀ ਹੈਗੀ ਰੇਹੜੀ ਫੜੀਆਂ ਲਗਾਈ।
ਨਹੀਂ ਜੀ, ਕੋਈ ਐਦਾਂ ਦੀ ਗੱਲ ਨਹੀਂ ਜੀ। ਦੇਖੋ, ਪ੍ਰਸ਼ਾਸਨ ਨੇ ਜਦੋਂ ਆਉਣਾ, ਕਾਰਵਾਈ ਸਿਰੇ ਤੋਂ ਲੈ ਕੇ ਸਿਰੇ ਤੱਕ ਕਰਦੇ ਨੇ, ਪਰ ਪਿਛਲੇ ਹਫਤੇ ਸਿਰਫ ਗੁਰੂ ਅਮਰਦਾਸ ਮਾਰਕੀਟ 'ਚ ਚੰਦ ਰੇਹੜੀਆਂ ਵਾਲਿਆਂ ਤੇ ਕਾਰਵਾਈ ਹੋਈ ਹੈ, ਜਿਹਦੀ ਅਸੀਂ ਨਿਖੇਧੀ ਵੀ ਕੀਤੀ ਹੈ। ਅਸੀਂ ਮਾਨਯੋਗ ਈਓ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦੇ ਕੇ ਆਏ ਹਾਂ, ਜਿਹਦੇ 'ਚ ਈਓ ਸਾਹਿਬ ਨੇ ਵੀ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਇਸ ਮਸਲੇ ਦਾ ਬੈਠ ਕੇ ਅਸੀਂ ਜਲਦ ਤੋਂ ਜਲਦ ਹੱਲ ਕਰਾਂਗੇ ਜੀ।